ਸਭ ਤੋਂ ਪਹਿਲਾਂ ਧੰਨਵਾਦ ਪਰਮਪਿਤਾ ਪਰਮਾਤਮਾ ਦਾ, ਦੂਸਰਾ ਧੰਨਵਾਦ ਜਿਹੜਾ ਹੈਗਾ ਪਾਰਟੀ ਦੇ ਰਾਸ਼ਟਰੀ ਅਧਿਅਕਸ਼ ਅਰਵਿੰਦ ਕੇਜਰੀਵਾਲ ਜੀ ਦਾ, ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਪਾਰਟੀ ਦੇ ਰਾਸ਼ਟਰੀ ਜਨਰਲ ਸਕੱਤਰ ਡਾਕਟਰ ਸੰਦੀਪ ਪਾਠਕ ਜੀ ਦਾ ਤੇ ਸਮੁੱਚੀ ਹਾਈ ਕਮਾਂਡ ਦਾ, ਜਿਨ੍ਹਾਂ ਨੇ ਮੇਰੀ ਮਿਹਨਤ ਨੂੰ ਦੇਖਦਿਆਂ ਹੋਇਆਂ ਮੈਨੂੰ ਜਿਹੜਾ ਹੈਗਾ ਇੰਪਰੂਵਮੈਂਟ ਟਰੱਸਟ ਫਰੀਦਕੋਟ ਦਾ ਚੇਅਰਮੈਨ ਲਾਇਆ। ਤੇ ਮੈਂ ਪਾਰਟੀ ਨੂੰ ਵਿਸ਼ਵਾਸ ਦਿਵਾਉਣਾ, ਫਰੀਦਕੋਟ ਹਲਕੇ ਦੇ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਬਾਬਾ ਫਰੀਦ ਦੀ ਪਵਿੱਤਰ ਨਗਰੀ ਦੀ ਸੇਵਾ ਮੈਨੂੰ ਪਾਰਟੀ ਨੇ ਬਖਸ਼ੀ ਹੈ। ਮੈਂ ਪੂਰੀ ਇਮਾਨਦਾਰੀ ਨਾਲ, ਪੂਰੀ ਤਨਦੇਹੀ ਨਾਲ ਫਰੀਦਕੋਟ ਹਲਕੇ ਦੇ ਲੋਕਾਂ ਦੀ ਸੇਵਾ ਕਰਾਂਗਾ ਤੇ ਬਾਬਾ ਫਰੀਦ ਦੇ ਚਰਨਾਂ 'ਚ ਅਰਦਾਸ ਬੇਨਤੀ ਵੀ ਕਰੂੰਗਾ ਕਿ ਮੈਨੂੰ ਸਮਰੱਥ ਬਖਸ਼ਣ, ਮੈਨੂੰ ਤਾਕਤ ਬਖਸ਼ਣ ਕਿ ਮੈਂ ਲੋਕਾਂ ਦੀ ਜਿਹੜੀ ਹੈਗੀ ਆ ਆਸ ਤੇ ਉਮੀਦ ਤੇ ਖਰਾ ਖਰਾ ਉਤਰ ਸਕਾਂ।
ਕੀ ਵਿਜ਼ਨ ਲੈ ਕੇ ਕੁਰਸੀ ਤੇ ਬੈਠਣ ਦਾ ਮਨ ਬਣਾਇਆ ਹੈਗਾ?
ਵਿਜ਼ਨ ਦੇਖੋ ਜੀ, ਇੰਪਰੂਵਮੈਂਟ ਟਰੱਸਟ ਹੈਗੀ ਆ, ਡਿਵੈਲਪਮੈਂਟ ਮੇਰਾ ਜਿਹੜਾ ਪਹਿਲਾ ਏਜੰਡਾ ਹੈਗਾ, ਜਿਹੜਾ ਇੰਪਰੂਵਮੈਂਟ ਟਰੱਸਟ ਦੇ ਅੰਡਰ ਜੋ ਵੀ ਸਾਡੀਆਂ ਕੁਝ ਪ੍ਰੋਪਰਟੀਆਂ ਪਈਆਂ, ਉਹਨੂੰ ਅਸੀਂ ਡਿਵੈਲਪ ਕਰਾਂਗੇ, ਜੋ ਸਾਡੀਆਂ ਕੁਝ ਕਲੋਨੀਜ਼ ਪਈਆਂ, ਉਹਨੂੰ ਡਿਵੈਲਪ ਕਰਾਂਗੇ। ਔਰ ਮੇਨ ਮੇਰਾ ਏਜੰਡਾ ਹੈਗਾ ਵੀ ਫਰੀਦਕੋਟ ਨੂੰ ਸਾਫ਼ ਸੁਥਰਾ ਤੇ ਇੱਕ ਵਧੀਆ ਜਿਹੜਾ ਹੈਗਾ ਮਾਹੌਲ ਫਰੀਦ, ਕਿਉਂਕਿ ਬਾਬਾ ਫਰੀਦ ਦੀ ਪਵਿੱਤਰ ਨਗਰੀ ਹੈ, ਇੱਥੇ ਹਰ ਸਾਲ ਜਿਹੜਾ ਹੈਗਾ ਮੇਲਾ ਲੱਗਦਾ ਤੇ ਦੂਰੋਂ ਨੇੜੋਂ ਸੰਗਤਾਂ ਪੂਰੇ ਪੰਜਾਬ ਤੋਂ ਇੱਥੇ ਪਹੁੰਚਦੀਆਂ। ਤੇ ਮੇਰੀ ਇਹ ਤਮੰਨਾ ਹੈ ਕਿ ਮੈਂ ਫਰੀਦਕੋਟ ਨੂੰ ਇੰਨਾ ਖੂਬਸੂਰਤ ਬਣਾਵਾਂ ਵੀ ਜਦੋਂ ਲੋਕ ਫਰੀਦਕੋਟ ਦੇ ਵਿੱਚ ਆਉਣ ਤੇ ਬਾਬਾ ਫਰੀਦ ਨੂੰ ਜਿਹੜਾ ਹੈਗਾ ਨਤਮਸਤਕ ਹੋਣ, ਤਾਂ ਉਹ ਯਾਦ ਕਰਨ ਕਿ ਫਰੀਦਕੋਟ ਬਿਲਕੁਲ ਬਹੁਤ ਖੂਬਸੂਰਤ ਤੇ ਸਾਫ਼ ਸੁਥਰਾ ਹੈ।
ਇਸ ਕੰਮ ਲਈ ਫੰਡਾਂ ਦੀ ਬੜੀ ਲੋੜ ਪੈਣੀ ਆ ਤੇ ਸ਼ਹਿਰ ਦੀਆਂ ਬਹੁਤ ਸਾਰੀਆਂ ਕਲੋਨੀਆਂ ਨਗਰ ਕੌਂਸਲ ਟਰੱਸਟ ਨੇ ਤਿਆਰ ਕੀਤੀਆਂ ਹੋਈਆਂ ਸੀ ਵੇਚਣ ਲਈ।
ਜੀ ਜੀ
ਉਹਨਾਂ ਪ੍ਰੋਜੈਕਟਾਂ ਨੂੰ ਕਿਸ ਤਰ੍ਹਾਂ ਦੇਖੋਗੇ?
ਦੇਖੋ ਹਾਲੀ ਸਾਹਿਬ, ਹਜੇ ਤਾਂ ਜਿਵੇਂ ਕਹਿੰਦੇ ਆ, ਕੱਲ੍ਹ ਪਰਮਾਤਮਾ ਨੇ ਕਿਰਪਾ ਕੀਤੀ ਹੈ। ਮੈਂ ਜਦੋਂ ਕੁਰਸੀ ਤੇ ਬੈਠੂੰਗਾ, ਸਾਰੀਆਂ ਫਾਈਲਸ ਜਿਹੜੀਆਂ ਹੈਗੀਆਂ ਮੈਂ ਉਹਨਾਂ ਨੂੰ ਸਮਝੂੰਗਾ ਤੇ ਜੋ ਵੀ ਮੇਰੇ ਅਧਿਕਾਰ ਖੇਤਰ ਦੇ ਵਿੱਚ ਆਉਂਦਾ ਤੇ ਔਰ 2 ਸਾਲ ਰਹਿ ਗਏ ਹੈ, ਮਾਨ ਸਾਹਿਬ ਦੀ ਬੜੀ ਕਿਰਪਾ ਹੈ, ਜਿਹੜਾ ਹੈਗਾ ਸਿਰ ਤੇ ਹੱਥ ਹੈ, ਕਿਉਂਕਿ ਮਿਹਨਤੀ ਵਰਕਰਾਂ ਨੂੰ ਉਹ ਪਸੰਦ ਕਰਦੇ ਹੈ, ਕੇਜਰੀਵਾਲ ਸਾਹਿਬ ਮਿਹਨਤੀ ਵਰਕਰਾਂ ਨੂੰ ਪਸੰਦ ਕਰਦੇ ਹੈ। ਤੇ ਮੈਂ ਮਾਨ ਸਾਹਿਬ ਕੋਲੇ ਫਾਈਲਾਂ ਲੈ ਕੇ ਜਾਊਂਗਾ, ਜਿੰਨੇ ਵੀ ਫੰਡ ਸਾਨੂੰ ਚਾਹੀਦੇ ਹੈ। ਤੇ ਮਾਨ ਸਾਹਿਬ ਜਿਹੜੇ ਹੈਗੇ ਆ, ਉਹਨਾਂ ਨੂੰ ਪਤਾ ਬਾਬਾ ਫਰੀਦ ਦੀ ਪਵਿੱਤਰ ਨਗਰੀ ਹੈ, ਉਹ ਕਿਸੇ ਗੱਲੋਂ ਮਨਾ ਨਹੀਂ ਕਰਨਗੇ ਤੇ ਅਸੀਂ ਤਕੜੇ ਹੋ ਕੇ ਜਿਹੜਾ ਫਰੀਦਕੋਟ ਦਾ ਵਿਕਾਸ ਕਰਾਂਗੇ।
ਅੱਜ ਲੋਕ ਵਧਾਈਆਂ ਦੇਣ ਵਾਲੇ ਕਾਫੀ ਆ ਰਹੇ ਆ, ਤੜਕੇ ਦੇ ਲੱਗੇ ਹੋਏ ਆ, ਕਿਸ ਤਰ੍ਹਾਂ ਦੇਖਦੇ ਹੋ ਸਾਰਾ, ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ?
ਦੇਖੋ ਜੀ, ਇਹ ਤਾਂ ਸ਼ਿਸ਼ਟਾਚਾਰ ਹੈ। ਜਦੋਂ ਵੀ ਕਿਸੇ ਬੰਦੇ ਨੂੰ ਕੋਈ ਅਹੁਦਾ ਮਿਲਦਾ, ਉਹਨੂੰ ਪਿਆਰ ਕਰਨ ਵਾਲੇ, ਉਹਦੇ ਸਮਰਥਕ, ਉਹਦੇ ਸ਼ੁਭ ਚਿੰਤਕ ਜਿਹੜੇ ਹੈਗੇ ਆ, ਉਹ ਹਮੇਸ਼ਾ ਵੱਡੀ ਗਿਣਤੀ 'ਚ ਪਹੁੰਚਦੇ ਆ। ਔਰ ਗੁਰੂ ਸਾਹਿਬ ਦੀ ਕਿਰਪਾ ਹੈ, ਇਸ ਇਲਾਕੇ ਦੇ ਵਿੱਚ ਮੈਂ ਸੇਵਾ ਕੀਤੀ ਹੈ, ਪਿਛਲੇ ਲੰਬੇ ਸਮੇਂ ਤੋਂ ਲੋਕਾਂ 'ਚ ਵਿਚਰਦਾ ਤੇ ਜਿਵੇਂ ਜਿਵੇਂ ਲੋਕਾਂ ਨੂੰ ਹੌਲੀ ਹੌਲੀ ਪਤਾ ਲੱਗ ਰਿਹਾ, ਸਾਰੇ ਭਰਾ ਮੁਬਾਰਕਬਾਦ ਦੇਣ ਲਈ ਆ ਰਹੇ ਆ ਤੇ ਬੜਾ ਧੰਨਵਾਦ ਹੈ ਜੀ ਸੰਗਤ ਦਾ ਜੋ ਇੰਨਾ ਪਿਆਰ ਦੇ ਰਹੀ ਹੈ।
Thank you.